ਕੋਈ ਦਵਾਈ ਦੇਵਾਂ ਉਹਨੂੰ, ਕੋਈ ਐ ਨਾ ਹੋਵੇ ਦਵਾਈ ਰਹਿੰਦੀ ਹੋਵੇ। ਚਲ ਮੈਂ ਹੀ ਪੁੱਛਦੀ ਆ ਜਾ ਕੇ ਹਰਪ੍ਰੀਤ ਤੋਂ, ਦਵਾਈ ਲੈ ਲਈ ਕਿ ਨਾ। ਲੈ ਪੁੱਤ, ਦਵਾਈ ਬੂਟੀ ਲੈ ਲਈ ਸੀ? ਘੁੱਟ ਪਾਣੀ ਪੀ ਲੈ। ਹਰਪ੍ਰੀਤ।
ਹਾਂਜੀ ਭੂਆ।
ਆ ਦੇਖ ਲੈ।
ਕੁਛ ਕਿਹਾ?
ਹਾਂ, ਤੈਨੂੰ ਤਾਂ ਸੁਣੀ ਨਹੀਂ ਕੁਛ ਨਾ। ਮੈਨੂੰ ਐਂ ਦੱਸ, ਕਿੱਧਰ ਖੋ ਜਾਨੀ ਐ ਤੂੰ?
ਭੂਆ, ਬਸ ਉਹੀ ਕਾਲੇ ਬਾਰੇ ਸੋਚੀ ਜਾਂਦੀ ਸੀ।
ਪੁੱਤ, ਉਹ ਤਾਂ ਤੂੰ ਨਾ ਵੀ ਸੋਚੇ ਨਾ ਤਾਂ ਵੀ ਅੰਦਰੋਂ ਨਿਕਲਦਾ ਨਹੀਂ ਹੈਗਾ ਸਾਰੀ ਗੱਲਬਾਤ। ਸਾਡੇ ਕਿਹੜਾ ਨਿਕਲਦੀ ਇਹ ਗੱਲ?
ਹਾਂ ਭੂਆ, ਤਾਂ ਹੀ ਤਾਂ ਭੂਆ ਮੈਂ ਤੈਨੂੰ ਕਿਹਾ ਸੀਗਾ ਵੀ ਮੈਨੂੰ ਕੋਈ ਕੰਮ ਕਰਨ ਲੱਗ ਜਾਂਦੇ, ਮਾੜਾ ਮੋਟਾ ਧਿਆਨ ਮੇਰਾ ਕੰਮ 'ਚ ਹੋ ਜਾਊਗਾ। ਨਾਲੇ ਦੇਖ ਲਾ, ਹੁਣ ਵਿਹਲੀ ਬੈਠੀ ਨਾ ਉਹੀ ਗੱਲਾਂ ਫੇਰ ਦਿਮਾਗ 'ਚ।
ਹਾਂ, ਮੈਨੂੰ ਪਤਾ ਹੈ, ਮੈਂ ਵੀ ਕਮਲੀ ਨੇ ਨਾ ਕਰਤੀ। ਚੱਲ ਜੇ ਤੇਰਾ ਇਹੀ ਇਰਾਦਾ ਨਾ, ਤਾਂ ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਕਰ ਲੈ।
ਸੱਚੀ ਭੂਆ?
ਹਾਂ ਪੁੱਤ।
ਪਤਾ ਕੀ ਹੈ ਭੂਆ, ਮੈਂ ਨਾ ਜੋ ਵੀ ਕਰੀ ਜਾਂਦੀ ਨਾ ਜਵਾਕ ਕਰਕੇ ਹੀ ਕਰੀ ਜਾਂਦੀ ਆ, ਵੀ ਮੇਰਾ ਜਵਾਕ ਸਹੀ ਸਲਾਮਤ ਰਵੇ, ਵੀ ਇਹਨੂੰ ਨਾ ਕੁਛ ਹੋਵੇ। ਜੇ ਮੈਂ ਐਂ ਵਿਹਲੀ ਬੈਠੀ ਰਹਿ ਗਈ ਤਾਂ ਮੈਨੂੰ ਟੈਨਸ਼ਨ ਹੋਣੀ ਆ, ਉਹੀ ਗੱਲਾਂ ਮੇਰੇ ਦਿਮਾਗ 'ਚ ਰਹਿਣੀਆਂ ਨੇ। ਤਾਂ ਕਰਕੇ ਭੂਆ ਮੈਂ ਜੇ ਕੰਮ ਕਰਨ ਲੱਗ ਗਈ, ਸਾਰਾ ਧਿਆਨ ਮੇਰਾ ਕੰਮ 'ਚ ਹੋਣਾ, ਟਾਈਮ ਹੀ ਨਹੀਂ ਲੱਗਣਾ ਮੈਨੂੰ ਤਾਂ ਆਹ ਗੱਲਾਂ ਸੋਚਣ ਦਾ।
ਹਾਂ ਪੁੱਤ, ਆ ਤਾਂ ਮੈਂ ਗੱਲ ਹੀ ਨਹੀਂ ਸੀ ਸੋਚੀ। ਮੈਨੂੰ ਤਾਂ ਕੰਮ ਲਾਉਂਦੀ ਨੂੰ ਨਾ ਐ ਲੱਗਦਾ ਸ਼ਰਮ ਆਉਂਦੀ ਹੈ ਵੀ ਤੂੰ ਮੇਰੇ ਘਰੇ ਆ ਕੇ ਕੰਮ ਲੱਗੇ। ਚੱਲ ਪੁੱਤ, ਤੇਰੀ ਸੋਚ ਵੀ ਚੰਗੀ ਹੈਗੀ।
ਲੈ ਭੂਆ, ਇਹ 'ਚ ਸ਼ਰਮ ਵਾਲੀ ਕੀ ਗੱਲ ਹੈ? ਹੁਣ ਕੰਮ ਕਰਨ 'ਚ ਕਾਹਦੀ ਸ਼ਰਮ ਹੁੰਦੀ ਆ?
ਹਾਂ ਹਾਂ ਪੁੱਤ, ਬਸ ਜਿਹੜੀ ਤੇਰੀ ਹਾਲਤ ਹੈ ਨਾ, ਉਹਦੇ ਕਰਕੇ ਹੀ ਮੈਂ ਮਨਾ ਕਰਦੀ ਸੀ, ਹੋਰ ਥੋੜੀ। ਕੋਈ ਨਾ, ਜੇ ਤੇਰਾ ਇਸ ਤਰ੍ਹਾਂ ਮਨ ਖੁਸ਼ ਰਹੂਗਾ ਨਾ, ਮੇਰੇ ਵੱਲੋਂ ਹਾਂ ਹੀ ਹੈਗੀ।
ਭੂਆ।
ਠੀਕ ਹੈ?
ਨਾਲੇ
ਪਰ ਪੁੱਤ ਧਿਆਨ ਰੱਖਿਆ ਕਰ ਆਪਦਾ ਖਾਣ ਪੀਣ ਦਾ ਵੀ ਨਾਲ ਨਾਲ।
ਤੁਸੀਂ ਹੈਗੇ ਹੋ ਨਾ ਮੇਰਾ ਧਿਆਨ ਰੱਖਣ ਵਾਲੇ।
ਉਹ ਤਾਂ ਪੁੱਤ ਹੈਗੀ ਆ।
ਫੇਰ।
ਲੈ ਫੜ, ਦਵਾਈ ਲਿਆ ਕੇ ਦਿੰਦੀ ਆ ਤੇਰੀ, ਠੀਕ ਹੈ? ਦਵਾਈ ਬੂਟੀ ਦਾ ਪੁੱਤ ਧਿਆਨ ਰੱਖ ਲਿਆ ਕਰੀ, ਹੋਰ ਛੱਡ ਪਰਾਂ, ਕੋਈ ਗੱਲ ਨਹੀਂ ਹੈਗੀ। ਹੋਰ ਤਾਂ ਮੈਂ ਕੰਮ ਨੂੰ ਵਾਧੂ ਆਂਗੀ। ਦੇਖ ਸੁੱਖ ਵੀ ਤੇਰਾ ਤੇ ਕਿੰਨਾ ਧਿਆਨ ਰੱਖਦੀ ਹੈ, ਹਨਾ?
ਹਾਂਜੀ।
ਹੁਣ ਜਦੋਂ ਉਹ ਕਾਲਜ ਜਾਂਦੀ ਹੈ ਨਾ, ਉਹਦੀ ਮੈਨੂੰ ਕਹੂਗੀ ਜਾਣ ਵੇਲੇ, ਮੰਮੀ ਕੰਮ ਛੱਡ ਦੀਂ, ਭਾਬੀ ਦੀ ਦਵਾਈ ਬੂਟੀ ਦਾ ਖਿਆਲ ਰੱਖੀਂ।
ਉਹ ਤਾਂ ਮੈਨੂੰ ਵੀ ਕਹੇਗੀ, ਭਾਬੀ ਧਿਆਨ ਰੱਖਣਾ ਆਪਦਾ ਤੇ ਕਾਕੇ ਦਾ।
ਹਾਂ।
ਮਾੜੀ ਮਾੜੀ ਗੱਲ ਤੇ ਕਾਕਾ ਐਂ, ਮੈਂ ਐਂ ਕਰਿਆ ਕਰੂੰ, ਮੈਂ ਐਂ ਕਰਿਆ ਕਰੂੰ, ਕਾਕੇ ਨਾਲ ਮੈਂ ਖੇਡਿਆ ਕਰੂੰਗੀ, ਮੈਂ ਕਾਲਜ ਨਹੀਂ ਜਾਇਆ ਕਰਦੀ। ਇੰਨਾ ਬੋਲਦੀ ਆ, ਉਹਨੂੰ ਐਂ ਆ ਬਸ ਕਿਸੇ ਹਿਸਾਬ ਨਾਲ ਮੇਰਾ ਜੀ ਲੱਗ ਜੇ।
ਲੱਗ ਜੇ, ਹਾਂ ਪੁੱਤ, ਉਹਨੂੰ ਤਾਂ ਇੰਨਾ ਚਾਅ ਚੜਿਆ ਹੋਇਆ, ਹੁਣ ਤਾਂ ਐਂ ਆ ਵੀ ਛੇਤੀ ਕਾਕਾ ਆ ਜੇ ਸਾਡੇ ਘਰੇ, ਫਿਰ ਮੈਂ ਚੱਕਿਆ ਕਰਾਂ।
ਉਹ ਤਾਂ ਕਾਲਜ ਵੀ ਛੱਡ ਦੂ ਜਾਣਾ, ਇਹੋ ਜਿਹੀ ਹੈਗੀ।
ਹਾਂ, ਮੈਨੂੰ ਕਹੀ ਜਾਂਦੀ ਸੀ, ਮੈਂ ਕਿਹਾ ਨਹੀਂ ਪਾਗਲ, ਪੜ੍ਹਾਈ ਥੋੜੀ ਛੱਡਣੀ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਆ ਕੇ ਖੇਡ ਲਿਆ ਕਰੀ, ਮੈਂ ਕਿਹਾ।
ਹਾਂ, ਚੱਲ ਨਾ ਆ ਕੰਮ ਬਾਰੇ ਨਾ ਸੁੱਖ ਨਾਲ ਗੱਲ ਕਰ ਲਈ, ਠੀਕ ਹੈ? ਤੁਸੀਂ ਆਪਦਾ ਨਾ ਨਣਦ ਭਰਜਾਈ ਜਿਵੇਂ ਕੰਮਕਾਰ ਕਰਨਾ ਹੈ, ਤੇ ਪੁੱਤ ਖੁਸ਼ ਰਹੋ, ਮੈਨੂੰ ਕੋਈ ਦਿੱਕਤ ਨਹੀਂ।
ਹਾਂਜੀ, ਆ ਜਾਣ ਦੋ ਉਹਨੂੰ। ਠੀਕ ਹੈ, ਕੋਈ ਨਾ, ਸੁੱਖ ਨੂੰ ਆ ਜਾਣ ਦੋ ਤੇ ਮੈਂ ਉਹਨਾਂ ਨਾਲ ਗੱਲ ਕਰ ਲੂੰਗੀ ਫਿਰ।
ਹਾਂ, ਚੱਲ ਦਵਾਈ ਲਿਆ ਦਿੰਨੀ ਆ ਤੇਰੀ, ਬਾਹਲਾ ਸੋਚਿਆ ਨਾ ਕਰ।
ਹਾਂਜੀ ਭੂਆ, ਕੋਈ ਠੀਕ ਹੈ ਭੂਆ। ਚੱਲ ਸ਼ੁਕਰ ਆ ਭੂਆ ਮੰਨੀ ਤਾਂ ਸਹੀ। ਨਾਲੇ ਵਧੀਆ ਕੰਮ 'ਚ ਹੀ ਧਿਆਨ ਰੱਖਣਾ ਮੈਂ, ਨਾ ਹੋਰ ਪਾਸੇ ਤਾਂ ਹੁਣ ਧਿਆਨ ਲੈ ਕੇ ਨਹੀਂ ਜਾਂਦੀ ਮੈਂ।
ਕੀ ਕਰਾਂ ਮੈਂ, ਕਿਹਨੂੰ ਕਹਾਂ ਮੈਂ? ਮੰਨਦੇ ਤਾਂ ਇਹ ਮੇਰੇ ਦੋਨੇ ਨਹੀਂ ਹੈਗੇ। ਉਹ ਤਾਂ ਉਦੋਂ ਬੋਲਦਾਗਾ ਤੇ ਉਦੋਂ ਬੋਲਦਾਗਾ। ਹੁਣ ਤਾਂ ਹੱਥ ਚੱਕਣ ਤੱਕ ਵੀ ਆਉਂਦਾ ਜੱਸ। ਜਿਸ ਹਿਸਾਬ ਨਾਲ ਉਹ ਤਾਂ ਮੈਂ ਅੱਜ ਦਾ ਰੂਪ ਦੇਖਿਆ ਹੈਗਾ ਨਾ, ਇਹ ਤਾਂ ਮੈਂ ਕਦੇ ਦੇਖਿਆ ਹੀ ਨਹੀਂ ਸੀ। ਇਹ ਨਾ ਹੋਵੇ ਕਿ ਉਹ ਇਹ ਭੁੱਲ ਜੇ ਕਿ ਇਹ ਮੇਰਾ ਬਾਪ ਹੈਗਾ। ਕੀ ਕਰਾਂ, ਇਹ ਤਾਂ ਮਨ ਦੁਖੀ ਹੋਇਆ ਪਿਆ, ਚਿੱਤ ਔਖਾ ਹੋਇਆ ਪਿਆ ਮੇਰਾ। ਮੈਨੂੰ ਤਾਂ ਲੱਗਦਾ ਵਿੱਚ ਵਿਚਾਲੇ ਮੈਂ ਹੀ ਮਰੂ ਇਹਨਾਂ 'ਚ।
ਪਾਣੀ ਦੀ ਘੁੱਟ ਕਿਹੜਾ ਹੈ?
ਆਹੋ, ਪੀ ਕੇ ਪਾਣੀ ਦੀ ਘੁੱਟ ਤੂੰ ਆਪਦਾ ਕਾਲਜਾ ਠੰਡਾ ਕਰ।
ਕੀ ਕਹਤਾ ਤੈਨੂੰ ਮੈਂ? ਪਾਣੀ ਦੀ ਵੀ ਨੀ ਪੀਣ ਦਿੰਦੀ ਘੁੱਟ।
ਆਹੋ, ਅੰਦਰ ਕੀ ਕੁਛ ਕਰਕੇ ਆਏਗਾ?
ਹੁਣ ਕੀ ਕਰਾਂ ਦੱਸ, ਚਾਹੁੰਦੀ ਕੀ ਹੈ ਤੂੰ?
ਚਾਹੁੰਦੀ ਕੀ ਆ, ਮੇਰੀ ਗੱਲ ਸੁਣ ਲੈ, ਬਰਾਬਰ ਦਾ ਮੁੰਡਾ ਹੋ ਰਿਹਾਗਾ, ਤੂੰ ਮਾੜਾ ਮੋਟਾ ਸੰਭਲ ਜਾ, ਸਮਝ ਜਾ ਮਾੜਾ ਮੋਟਾ।
ਸੰਭਲ ਨੂੰ ਸੰਭਲ ਨੂੰ ਮੇਰੇ ਕੋਈ ਪਲੇਗ ਨਹੀਂ ਨਿਕਲੀ ਹੈਗੀ, ਸਮਝ ਆ ਗਈ?
ਹਾਂ, ਜਿਹੜੇ ਤੂੰ ਕਰਤੂਤਾ ਕਰਦਾ ਫਿਰਦਾ ਉਹਨੂੰ ਸਾਰਾ ਪਤਾ ਲੱਗ ਗਿਆ।
ਤਾਂ ਕਰਤੂਤ ਕਰਨ ਨੂੰ ਮੈਂ ਕਿਸੇ ਦੀ ਕੁੜੀ ਕੱਢ ਲਿਆ?
ਜਿਹੜੇ ਲਾਲਚ ਨੂੰ ਫਿਰਦਾ ਤੂੰ।
ਲਾਲਚ ਤਾਂ ਹੈ ਹੀ ਨਹੀਂ ਹੈਗਾ। ਮੈਂ ਤੈਨੂੰ ਇੱਕ ਵਾਰੀ ਕਹਿਤੀ, ਜਿੱਥੇ ਮੈਂ ਕਹਿਤਾ ਨਾ ਵਿਆਹ ਉੱਥੇ ਹੀ ਹੋਊਗਾ।
ਆਹੋ, ਉੱਥੇ ਹੀ ਹੋਊਗਾ। ਆ ਮੁੰਡਾ ਦੇਖ ਲੈ ਕਿਵੇਂ ਧਮਕੀਆਂ ਦਿੰਦਾਗਾ।
ਤੂੰ ਨਾ ਚੁੱਪ ਕਰਕੇ ਬਹਿ ਜਾ, ਤੈਂ ਚਮਲਾਇਆ ਉਹ, ਮੈਥੋਂ ਥਾਪੜੇ ਪਹਿਲਾਂ ਤੂੰ ਖਾਏਂਗੀ।
ਆਹੋ, ਮੈਂ ਚਮਲਾਤਾ, ਮੈਂ ਇਹੋ ਜਿਹਾ ਕਰ ਕੀ ਦਿੱਤਾ ਮੈਨੂੰ ਐਂ ਤਾਂ ਦੱਸ।
ਕਰਤਾ ਉਹ ਭਣੋਈਆ ਜਿਹੜਾ ਚਮਲਾ ਕੇ ਮੇਰੇ ਮੱਥੇ ਮਾਰਿਆ, ਸਿਰ ਚੜਾ ਰੱਖਿਆ ਉਹ, ਅੱਜ ਕਿ ਮੈਂ ਮੂਹਰੇ ਬੋਲਦਾ ਸੀ।
ਆਹੋ, ਉਹ ਨਹੀਂ ਸਿਰ ਚੜਿਆ ਹੈਗਾ, ਤੂੰ ਉਦੋਂ ਦੁੱਗਣਾ ਚੜ ਗਿਆ। ਹਾਂ, ਤੂੰ ਚੜ ਗਿਆ ਹੁਣ।
ਮੈਥੋਂ ਨਾ ਗੁੱਤਨੀ ਨਾ ਪਟਾ ਲਈ, ਰਹਿਣ ਦੇ, ਚੁੱਪ ਕਰਕੇ ਬਹਿ ਜਾ।
ਆ ਮੁੜ ਕੋੜ ਮੇਰੇ ਤੇ ਰੋਬ ਮਾਰਦਾ।
ਜਿਆਦੇ ਬੋਲਦੀ ਆ ਚਬਰ ਚਬਰ।
ਮੇਰੀ ਗੱਲ ਸੁਣ ਲੈ, ਮੁੰਡੇ ਨੇ ਰੋਬ ਨਹੀਂ ਹੁਣ ਤੇਰਾ ਸਹਿਣਾ।
ਤੂੰ ਮੇਰੀ ਗੱਲ ਹੁਣ, ਘਰੋਂ ਨਿਕਲ ਮੇਰੇ ਬਾਹਰ, ਨਾਲੇ ਉਹਨੂੰ ਲੈ ਕੇ ਜਾ ਆਪਦੇ ਮੁੰਡੇ ਨੂੰ। ਹੁਣ ਬੋਲੇਗੀ? ਬੋਲ ਹੁਣ।
ਚੌਧਰ ਕਰ ਰੱਖੀ ਐ, ਤੜਕਿਓਂ ਲੱਗ ਜੂ ਹੱਥਾਂ ਤੱਕ ਆ ਕੇ ਨਾ ਜੋੜਾ ਤਿੰਨ ਚਾਰ ਮਾਰਾਂ ਸਿਰ ਚ। ਬੋਲੇਗੀ? ਬੋਲ ਹੁਣ, ਕੱਢ ਸਾਹ।
ਭਾਈ ਜਾ।
ਸਾਹ ਕੱਢ, ਕੱਢੀ ਸਾਹ। ਮੇਰੇ ਸਾਲੇ ਦੀ ਤੜਕਿਓਂ ਬੋਲੇ ਹੁਣ, ਬੋਲੇ ਹੁਣ।
ਆਹੀ ਰਹਿ ਗਈ ਕੱਚ ਡੈਡੀ।
ਤੂੰ ਨਾ ਥਾਪੜੇ ਨਾ ਖਾਣੀ।
ਨਾ ਤੂੰ ਮਾਂ ਦੇ ਕਾਹਤੋਂ ਮਾਰਦਾ ਹੁਣ ਫਿਰ?
ਤੇ ਮਾਂ ਤੇਰੀ ਫਾਨੇ ਲੈਂਦੀ ਆ।
ਮਾਂ ਆ ਜਾ ਤੂੰ, ਮੈਂ ਦੇਖਦਾ ਕਿਵੇਂ ਹੱਥ ਲਾਉਂਦਾ ਹੈ ਤੈਨੂੰ।
ਦੋਨੇ ਮਾਂ ਪੁੱਤ ਨਾ ਘਰੋਂ ਤੱਕ ਹੋ ਜਾਓ।
ਹੋ ਜੋ ਵਗ ਜਾਂਗੇ, ਕੱਲਾ ਰਹਿ ਨਹੀਂ ਇੱਥੇ।
ਕੱਲੇ ਹੀ ਰਹੋ, ਕੱਲੇ ਹੀ। ਦੁਖੀ ਕਰ ਲਿਆ। ਨਾ ਚੱਜ ਨਾਲ ਖਾਣ ਦਿੰਦੇ, ਨਾਲ ਪੀਣ ਦਿੰਦੇ ਨੇ, ਘਰੇ ਵੀ ਨਹੀਂ ਰਹਿਣ ਦਿੰਦੇ। ਮੇਰੇ ਸਾਲੇ ਦਾ ਦੁਖੀ ਕਰ ਲਿਆ ਓਏ ਇਹਨਾਂ ਨੇ।
ਚਾਚੀ, ਘਰੇ ਹੋ? ਚਾਚੀ।
ਆ ਜਾ ਭਾਈ, ਲੰਘਿਆ। ਅੱਛਾ, ਜੱਸਾ ਹੈ, ਆ ਜਾ, ਆ ਜਾ।
ਹੋਰ ਚਾਚੀ, ਕਿਵੇਂ, ਠੀਕ ਹੋ?
ਠੀਕ ਹੈ ਭਾਈ, ਤੂੰ ਦੱਸ।
ਕਿਵੇਂ ਹਰਪ੍ਰੀਤ ਹੁਣ?
ਹਾਂ, ਹਰਪ੍ਰੀਤ ਠੀਕ ਹੈ ਅੱਗੇ ਨਾਲੋਂ, ਦਵਾਈ ਬੂਟੀ ਖਾਈ ਜਾਂਦੀ ਹੈ। ਬਾਕੀ ਤੈਨੂੰ ਪਤਾ ਹੀ ਹੈਗਾ, ਓਨਾ ਚਿਰ ਤਾਂ ਟੈਨਸ਼ਨ ਜੀ ਹੁੰਦੀ ਹੈ ਸਾਰਿਆਂ ਨੂੰ ਆਪਾਂ ਨੂੰ, ਹੈਨਾ?
ਹੋ ਜਾਂਦਾ ਹੈ।
ਹਾਂ, ਹੋਰ ਆਪਣੇ ਘਰੇ ਕਿਵੇਂ ਆ?
ਉਹ ਮੇਰਾ ਕੰਮ ਆਇਆ ਸੀ, ਵਧੀਆ ਘਰੇ ਤਾਂ ਸਾਰੇ।
ਅੱਛਾ, ਕਿਵੇਂ, ਦੱਸ।
ਉਹ ਨਾ ਮੈਨੂੰ ਫੋਨ ਆਇਆ ਸੀਗਾ ਪਹਿਲਾਂ ਵੀ ਥਾਣੇ ਵਾਲਿਆਂ ਦਾ, ਵੀ ਮੈਨੂੰ ਉਹਨਾਂ ਨੇ ਸੱਦਿਆ ਸੀਗਾ।
ਅੱਛਾ।
ਤੇ ਮੈਂ ਗਿਆ ਉਹਨਾਂ ਕੋਲੇ। ਪਹਿਲਾਂ ਤਾਂ ਉਹ ਤੈਨੂੰ ਪਤਾ ਦੇਖ ਵੀ ਆਪਾਂ ਨੂੰ ਰਾਜੀ ਸੀਗੇ ਨਾ, ਵੀ ਨਾਂ ਦੱਸਦੇ ਸੀਗੇ।
ਹਾਂ ਹਾਂ।
ਤੇ ਪਤਾ ਨਹੀਂ ਕਿਸੇ ਨੇ ਪੈਸੇ ਚੜਾਏ ਆ, ਪਤਾ ਨਹੀਂ ਕਿਸੇ ਨੇ ਕੋਈ ਮੁਲਾਕਾਤ ਕਰਕੇ ਗਿਆ ਉਹਨਾਂ ਨਾਲ, ਉਹ ਹੁਣ ਮੁੱਕਰ ਗਏ।
ਹੈਂ?
ਹਾਂ, ਹੁਣ ਉਹ ਨਾਂ ਹੀ ਨਹੀਂ ਦੱਸਣ ਚਾਹੁੰਦੇ, ਹੁਣ ਉਹ ਲਾਰਾ ਲਾਈ ਜਾਂਦੇ ਆ ਬਸ ਵੀ ਹਜੇ ਅਸੀਂ ਕਰਾਂਗੇ ਪੁੱਛ ਪੜਤਾਲ, ਹਜੇ ਅਸੀਂ ਦੱਸਾਂਗੇ। ਪਹਿਲਾਂ ਤਾਂ ਸਾਰੇ ਤਿਆਰ ਸੀ ਉਹ, ਹੁਣ ਉਹ ਦੁਬਾਰੇ ਉਹ ਹੁਣ ਮੈਨੂੰ ਲੱਗਦਾ ਆਪਾਂ ਨੂੰ ਦੁਬਾਰੇ ਜਾਂ ਤਾਂ ਕਿਸੇ ਤੋਂ ਸਿਫਾਰਿਸ਼ ਪਾਉਣੀ ਪਊ ਜਾਂ ਕੁਝ ਕਰਨਾ ਪਊ ਚਾਚੀ।
ਨਾ ਸਿਫਾਰਸ਼ ਪਾਉਣ ਵਾਲੀ ਕੀ ਗੱਲ ਹੈ? ਐਡਾ ਵੱਡਾ ਕੰਮ ਹੋਇਆਗਾ ਨਾ, ਮੈਨੂੰ ਐ ਨਹੀਂ ਸਮਝ ਆਉਂਦੀ ਇਹਨਾਂ ਕੋਲੇ ਕੌਣ ਆ ਗਿਆ ਇਹ ਜਿਹਾ?
ਪਤਾ ਨਹੀਂ ਕੌਣ ਆਇਆ, ਮੈਂ ਵੀ ਵਿੜਕ ਲਈ ਸੀਗੀ ਇਸ ਗੱਲ ਦੀ।
ਅੱਛਾ।
ਮੈਨੂੰ ਵੀ ਨਹੀਂ ਪਤਾ ਲੱਗਿਆ ਵੀ ਕੋਈ ਤਾਂ ਇੰਨਾ ਤਾਂ ਪਤਾ ਵੀ ਕੋਈ ਆ ਕੇ ਗਿਆ ਇਹਨਾਂ ਕੋਲੇ।
ਕੁਛ ਤਾਂ ਦੱਸਦੇ ਹੋਣਗੇ।
ਹਾਂ, ਕੋਈ ਆ ਕੇ ਗਿਆ ਇਹਨਾਂ ਕੋਲੇ, ਉਹ ਬਸ ਆਏਂ ਨਹੀਂ ਪਤਾ ਲੱਗਿਆ ਵੀ ਕੌਣ ਆਇਆ, ਉਹਦਾ ਪਤਾ ਕਰਨਾ ਪਊ ਆਪਾਂ ਨੂੰ। ਤੇ ਬਸ ਉਹ ਇਸੇ ਗੱਲ ਕਰਕੇ ਤੇ ਹੁਣ ਜਵਾਬ ਦੇਈ ਜਾਂਦੇ ਆ।
ਅੱਛਾ, ਅੱਗੇ ਕੋਈ ਕੇਸ ਨੂੰ ਹੱਥ ਨਹੀਂ ਪਾ ਰਹੇ, ਇਹਦਾ ਮਤਲਬ।
ਅੱਗੇ ਨਹੀਂ ਪਾਈ ਜਾਂਦੇ ਆ। ਪਹਿਲਾਂ ਤਾਂ ਰਾਜੀ ਸੀਗੇ ਵੀ ਆਪਣੇ ਨਾਲ ਚੱਲ ਸਾਰਾ ਸਹਾਇਤਾ ਕਰਦੇ ਸੀ।
ਠੀਕ ਹੈ। ਦੇਖ ਲੈ ਪੁੱਤ, ਹੁਣ ਤੁਸੀਂ ਐ ਦੇਖ ਲਓ, ਆ ਮੁੱਕਿਆਂ ਦੇ ਪਿੱਛੋਂ ਵੀ ਨਹੀਂ ਖਹਿੜਾ ਛੱਡਦੇ ਹੈਗੇ ਬੈਰੀ।
ਹੁਣ ਮੁੱਕਰ ਗਏ। ਉਹ ਤਾਂ ਹੈ ਹੀ।
ਜਿਉਂਦੇ ਦੇ ਵੀ ਮਗਰ ਪਏ ਰਹੇ ਜਵਾਕ ਦੇ। ਆ ਹੁਣ ਤਾਂ ਮੁੱਕ ਗਿਆ, ਹੁਣ ਤਾਂ ਮੈਂ ਜਵਾਕੜੀ ਮਾਰੀ ਕਹਿਨੀ ਆ, ਕੋਈ ਇਨਸਾਫ ਮਿਲ ਜੇ, ਮੈਂ ਬਹੁਤ ਔਖੀ ਆ ਸੱਚੀ।
ਆਪਾਂ ਤਾਂ ਜ਼ੋਰ ਲਾਈ ਜਾਂਦੇ ਆ ਚਾਚੀ ਪੂਰਾ, ਆਪਾਂ ਤਾਂ ਆਪਦੇ ਬੰਨੀਓਂ ਪੂਰਾ ਕਰੀ ਜਾਂਦੇ ਆ। ਠੀਕ ਹੈ, ਬਾਕੀ ਆਪਾਂ ਤਾਂ ਵੱਧ ਚੜ੍ਹ ਕੇ ਕਰਾਂਗੇ ਜਿੰਨੇ ਆਪਣੇ ਤੋਂ ਮਦਦ ਹੋ ਸਕੀ ਹੈ ਨਾ, ਆਪਾਂ ਨਾਲ ਆ ਤੁਹਾਡੇ ਇਸ ਗੱਲ ਤੋਂ।
ਹਾਂ ਪੁੱਤ, ਤੂੰ ਨਾ ਐ ਕਰ, ਇਹ ਨਾ ਵਿੱਚ ਵਿੱਚ ਖੋਜ ਕਰ। ਕੋਈ ਛੱਡ ਇਹੋ ਜਿਹਾ, ਤੈਨੂੰ ਕਿਤੇ ਤਾਂ ਪਤਾ ਲੱਗੂ ਕੌਣ ਆਉਂਦਾ ਜਾਂਦਾ ਥਾਣੇ 'ਚ।
ਹਾਂ, ਮੈਂ ਦੇ ਪਤਾ ਕਰਦਾ। ਪਤਾ ਕਰਦਾ, ਹੈਗਾ ਇੱਕ ਮੁੰਡਾ ਮੇਰੇ ਜਾਣਕਾਰ, ਉਹਨੂੰ ਕਹਿਣਾ, ਉਹ ਥਾਣੇ 'ਚ ਹੀ ਹੁੰਦਾ ਹੈ ਤੇ ਉਹਨੂੰ ਕਹਿ ਕੇ ਦੇਖਦੇ ਆ ਕਿ ਕੀ ਆਦਾ, ਉਹ ਦੱਸੇ ਕੁਛ।
ਐਂ ਤਾਂ ਫਿਰ ਠੀਕ ਨਹੀਂ ਹੈਗਾ, ਐਂ ਤਾਂ ਸਾਰਾ ਪਾਣੀ 'ਚ ਮਧਾਣੀ ਐ। ਅਗਲਾ ਆਪਾਂ ਤੋਂ ਪੈਸੇ ਝਾੜੂਗਾ।
ਉਹੀ ਗੱਲ, ਤੁਹਾਨੂੰ ਪਤਾ ਤਾਂ ਹੈ। ਹੋਰ।
ਇਹੀ ਗੱਲ ਹੈ ਹੁਣ ਵੀ ਨਾਲੇ ਤਾਂ ਉਧਰੋਂ ਖਾ ਲਏ ਹੋਣਗੇ, ਫਿਰ ਆਪਾਂ ਤੋਂ ਵੀ ਝਾੜੂਗਾ, ਫਿਰ ਇਹਦਾ ਮਤਲਬ ਤਾਂ ਆਪਾਂ ਨੂੰ ਕੇਸ 'ਚ ਕੁਝ ਪਤਾ ਹੀ ਨਹੀਂ ਲੱਗਣਾ।
ਹਾਂ। ਉਹੀ ਗੱਲ ਹੁਣ ਤੁਹਾਨੂੰ ਪਤਾ ਤਾਂ ਹੈ, ਪੁਲਿਸ ਵਾਲੇ ਮਿੱਤ ਹੁੰਦੇ ਹੀ ਨਹੀਂ ਕਿਸੇ ਦੇ। ਇਹਦਾ ਖਾਦਾ ਪੀਤਾ ਮੁੱਕਰ ਜਾਂਦੇ ਆ।
ਉਹ ਪੁੱਤ ਲੈ।
ਇਹਨਾਂ ਦਾ ਕਿੱਥੇ ਅੱਜ ਕੱਲ।
ਚੱਲ ਕੋਈ ਨਹੀਂ, ਆਪਾਂ ਕਰਦੇ ਆਂ ਫਿਰ ਹੋਰ ਕੋਈ ਹਨਾ।
ਹਾਂ।
ਐ ਨਹੀਂ।
ਬਾਕੀ ਜਦੋਂ ਮੇਰੀ ਹੁਣ ਗੱਲ ਹੋਈ ਚਾਚੀ, ਮੈਂ ਤੁਹਾਨੂੰ ਫੋਨ ਕਰਕੇ ਦੱਸ ਦੂੰਗਾ, ਜਾਂ ਮੇਰਾ ਗੇੜਾ ਵੱਜ ਗਿਆ, ਚੱਲ ਮੈਂ ਫੇਰ ਆ ਜਾਊਂਗਾ।
ਠੀਕ ਹੈ, ਠੀਕ ਹੈ।
ਠੀਕ।
ਮੇਰਾ ਤਾਂ ਇਹ ਇਰਾਦਾ ਹੈਗਾ, ਇੱਥੋਂ ਨਾਲੋਂ ਆਪਾਂ ਉੱਪਰ ਚਿੱਠੀ ਸਿੱਟੀਏ।
ਹਾਂ, ਆਪਾਂ ਐਪਲੀਕੇਸ਼ਨ ਲਾ ਦਿੰਦੇ ਹਾਂ ਅੱਗੇ।
ਹਨਾ, ਐ ਫੇਰ ਹੀ ਠੀਕ ਹੋਊਗਾ।
ਹਾਂ।
ਫੇਰ ਹੀ ਪਤਾ ਲੱਗੂਗਾ। ਇਹਲਾ ਦੱਸ, ਨਾਲੇ ਤਾਂ ਉਹ ਜਵਾਕ ਖਪਾਤਾ, ਨਾਲੇ ਹਜੇ ਕਹਿੰਦੇ ਆ ਵੀ ਇਹਦੀ ਕਿਤਾਬ ਹੀ ਬੰਦ ਹੋ ਜੇ।
ਕੁਛ ਤਾਂ ਕਰਨਾ ਹੀ ਪਊ ਆਪਾਂ ਨੂੰ। ਹੂੰ। ਹੂੰ।
ਦੇਖ।
ਚੱਲ ਕੁਛ ਕਰਦੇ ਆ ਆਪਾਂ, ਕਹਿਣਾ ਮੈਂ ਕਿਸੇ ਨੂੰ ਕਿਸੇ ਨਾ ਕੁਛ।
ਚੱਲ ਪੁੱਤ, ਮੇਰੀ ਗੱਲ ਸੁਣ, ਆਹ ਗੱਲ ਤੂੰ ਹਰਪ੍ਰੀਤ ਨੂੰ ਨਾ ਪਤਾ ਲੱਗਣ ਦੀ, ਫਿਰ ਉਹ ਤਾਂ ਉਹੀ ਟੈਨਸ਼ਨ ਲੈ ਜਾਂਦੀ ਹੈਗੀ।
ਹੂੰ। ਨਹੀਂ ਨਹੀਂ, ਆਪਾਂ ਤਾਂ ਕੀ ਕਰਨਾ। ਨਹੀਂ ਨਹੀਂ, ਮੈਂ ਤਾਂ ਕੀ ਗੱਲ ਕਰਨੀ ਚਾਚੀ।
ਹਾਂ, ਜੇ ਕਿਤੇ ਤੈਨੂੰ ਕਈ ਵਾਰ ਤੂੰ ਜਿਵੇਂ ਹੁਣ ਆਪਾਂ ਬੈਠੇ ਆ ਤਾਂ ਕੋਈ ਗੱਲ ਨਹੀਂ, ਹੋ ਜੂ ਸਾਰਾ ਕੁਝ ਠੀਕ ਆ।
ਹੂੰ। ਹੂੰ। ਨਹੀਂ ਨਹੀਂ, ਉਹਨੂੰ ਤਾਂ ਆਪਾਂ ਹੌਸਲਾ ਦੇ ਕੇ ਰੱਖੀਦਾ ਚੱਲ, ਐਵੇਂ ਨਾਲ ਨਹੀਂ ਸੋਚੀ ਜਾਂਦੀ ਹੈ, ਮੁੜ ਕੇ ਫਿਰ ਔਖਾ ਹੋ ਜਾਂਦਾ।
ਹਾਂ, ਹੌਸਲੇ ਨਾਲ ਹੀ ਪੁੱਤ ਚੱਲਿਆ ਜਾਊ। ਪੁੱਛਣਾ ਪੁੱਤ, ਕੀ ਕਰੀਏ, ਕਹਿੰਦੇ ਹੁੰਦੇ ਆ, ਨਾਲੇ ਘਰੋਂ ਬੰਦਾ ਗਿਆ, ਨਾਲੇ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ। ਕੀ ਕਰੀਏ, ਜਾਈਏ ਕਿੱਧਰ ਜਾਈਏ? ਮੇਰਾ ਤਾਂ ਨਾ ਪੁੱਤ ਬਾਹਲਾ ਜੀ ਔਖਾ ਹੋਇਆ ਪਿਆ, ਮੈਂ ਕਰਾਂ ਕੀ? ਪਰ ਹੁਣ ਸੱਚੀ ਗੱਲ ਹੈ, ਹੁਣ ਉੱਪਰ ਹੀ ਚਿੱਠੀ ਸਿੱਟਣੀ ਪਊ ਕੋਈ ਆਪਾਂ ਨੂੰ।
ਹੂੰ। ਨਾ ਨਾ, ਕਰਦੇ ਆ।
ਹੈ।
ਹੋਰ ਬਸ ਤੂੰ ਇੰਨਾ ਮਾੜਾ ਮੋਟਾ ਧਿਆਨ ਰੱਖੀ ਹੁਣ ਕਿਤੇ ਦੁਬਾਰੇ, ਹੁਣ ਉਹਦੇ ਕੱਲ ਆਪਾਂ ਦਵਾਈ ਦਵਾ ਕੇ ਲਿਆਏ ਪਰਸੋਂ।
ਨਹੀਂ ਨਹੀਂ, ਹੁਣ ਸੁੱਤੀ ਪਈ ਆ, ਦਵਾਈ ਦੂਈ ਲੈ ਕੇ ਠੀਕ ਆ।
ਠੀਕ ਹੈ, ਫੇਰ ਉਹੀ ਗੱਲ ਹੋ ਗਈ।
ਉਹ ਤਾਂ ਤੈਨੂੰ ਪਤਾ ਹੈਗਾ, ਦਿਮਾਗ ਤੇ ਟੈਨਸ਼ਨ ਬਾਹਲੀ ਰੱਖਦੀ ਹੈਗੀ ਕਾਲੇ ਦੀ।
ਹੂੰ। ਠੀਕ, ਹਾਂ।
ਤੇ ਮੇਰੀ ਗੱਲ ਸੁਣ, ਹੁਣ ਤੂੰ ਅਲਵੇਸਲਾ ਨਾ ਹੋ, ਕੋਈ ਨਾ ਕੋਈ ਤੂੰ ਵੀ ਹੱਲ ਕਰ। ਤੂੰ ਵੀ ਐਂ ਪਤਾ ਕਰਕੇ ਦੱਸੀ ਮੈਨੂੰ ਵੀ ਕੌਣ ਆਉਂਦਾ ਜਾਂਦਾ ਕੌਣ ਨਾ।
ਨਹੀਂ ਨਹੀਂ, ਕੋਈ ਨਾ, ਮੈਂ ਪਤਾ ਕਰਦਾ।
ਬਿੜਕ ਤਾਂ ਪੁੱਤ ਲੱਗ ਹੀ ਜਾਂਦੀ ਹੁੰਦੀ ਐ।
ਲੱਗ ਜੂਗੀ ਵਿੜਕ ਤਾਂ ਲੱਗ ਜਾਊਗੀ, ਉਹ ਤਾਂ ਦੱਸ ਦਿੰਦਾ ਹੈ, ਜੇ ਉਹਨਾਂ ਤੋਂ ਪੈਸੇ ਖਾ ਸਕਦੇ, ਆਪਣੇ ਤੋਂ ਨਹੀਂ ਖਾ ਸਕਦੇ?
ਹਾਂ
ਪਤਾ ਦੱਸ ਤਾਂ ਦੇਣਗੇ।
ਹਾਂ, ਜੇ ਹੁਣ ਮੇਰੀ ਗੱਲ ਸੁਣ, ਪੈਸੇ ਦਿੱਤਿਆਂ ਦਾ ਕੀ ਫਾਇਦਾ? ਸਾਡਾ ਕਿਹੜਾ ਬੰਦਾ ਵਾਪਸ ਆਉਂਦਾ ਹੈਗਾ?
ਹਾਂ, ਉਹ ਤਾਂ ਹੈ ਹੀ।
ਹੈ, ਸਾਨੂੰ ਤਾਂ ਇਨਸਾਫ ਚਾਹੀਦਾ, ਪਤਾ ਲੱਗ ਜੇ ਸਾਨੂੰ ਕਿਹਦਾ ਕੰਮ ਹੈ, ਕਿਹਦਾ ਹੱਥ ਹੈ ਇਹਦੇ 'ਚ।
ਹੂੰ। ਨਾ ਨਾ, ਕਰਦੇ ਆ ਪਤਾ, ਅੱਜ ਮੈਂ ਚਾਚੀ ਚੱਲਦਾ।
ਨਾ ਕੁੱਟ ਮਾਰ ਕਰਕੇ ਫੇਰ ਅੰਦਰ ਉਹ ਕਰੀ ਬੈਠੇ ਹੈ।
ਹਾਂ।
ਚੱਲ ਕੋਈ ਨਾ ਪੁੱਤ, ਬਸ ਸਾਡਾ ਸਹਾਰਾ ਤਾਂ ਪੁੱਤ ਤੁਸੀਂ ਹੀ ਹੋਗੇ।
ਹੂੰ।
ਹੈ, ਤੈਨੂੰ ਤੂੰ ਬਾਹਰ ਅੰਦਰ ਤੁਰਿਆ ਫਿਰਦਾ ਹੈਗਾ, ਸਾਥੋਂ ਹੁਣ ਬੁੜੀਆਂ ਤੋਂ ਜਾਇਆ ਨੀ ਜਾਂਦਾ ਹੈਗਾ।
ਨਾ ਨਾ, ਕੋਈ ਨਾ, ਨਾਲ ਹੈ ਚਾਚੀ ਤੁਹਾਡੇ। ਹੂੰ। ਨਾ, ਉਹ ਤਾਂ ਹੋ ਹੀ ਜਾਂਦਾ, ਔਖਾ ਹੁੰਦਾ, ਬੁੜੀ ਹੁਣ ਕਿੱਥੇ ਜਾਊਗੀ ਇਕੱਲੀ।
ਹਾਂ, ਚੱਲ ਕੋਈ ਨਹੀਂ ਪੁੱਤ, ਚਾਹ ਦੀ ਘੁੱਟ ਬਣਾਵਾਂ ਤੇਰੇ ਵਾਸਤੇ?
ਹੂੰ। ਨਾ ਚਾਚੀ, ਬਸ ਮੈਂ ਚੱਲਦਾ, ਮੈਂ ਘਰੇ ਨਾ ਹੈ ਨਹੀਂ ਸੀ ਕੋਈ, ਬਸ ਮੈਂ ਬਾਹਰ ਡਾ ਕੇ ਆਇਆ ਸੀਗਾ।
ਚੱਲ ਚੰਗਾ ਪੁੱਤ, ਠੀਕ ਹੈ, ਚੰਗਾ ਪੁੱਤ।
ਠੀਕ ਹੈ ਚਾਚੀ।
ਲੈ ਦੱਸ, ਹੈਂ, ਕੀ ਭਾਲਦੇ ਹੋ? ਜੜਾਂ ਜਮੀ ਖਤਮ ਕਰਨੀਆਂ ਚਾਹੁੰਦੇ ਹੋਗੇ ਵੀ ਕਿਸੇ ਪਾਸੇ ਇਹਨਾਂ ਨੂੰ ਇਨਸਾਫ ਨਾ ਮਿਲੇ। ਕੋਈ ਨਹੀਂ, ਜਿਹੜਾ ਸਾਡੇ ਨਾਲ ਕਰਦਾ ਨਾ, ਮਹਾਰਾਜ ਦੁੱਗਣੀ ਸਜ਼ਾ ਦਿਓ। ਅਸੀਂ ਤਾਂ ਕਰ ਲਾਂਗੇ ਖੋਜ। ਇੰਨਾ ਹੀ ਹੈ ਵੀ ਜਿੱਥੇ 6 ਮਹੀਨੇ ਲੱਗਦੇ ਆ, ਉੱਥੇ ਸਾਲ ਲੱਗ ਜੂ, ਪਰ ਮੈਂ ਕਰਕੇ ਤਾਂ ਛੱਡੂ ਖੋਜਾਂ, ਹਟਦੀ ਮੈਂ ਵੀ ਨਹੀਂ।
ਮਾਂ, ਡੈਡੀ ਕਿੱਥੇ ਆ?
ਡੈਡੀ ਤਾਂ ਤੇਰਾ ਅੰਦਰ ਆ, ਤਿਆਰ ਹੋਣ ਲੱਗ ਰਿਹਾ ਸੀਗਾ।
ਠੀਕ ਆ, ਮੈਂ ਤਾਂ ਜਾਣਾਗਾ।
ਜਾਨਾਗਾ? ਤੂੰ ਕਿੱਥੇ ਜਾਨਾਗਾ ਹੁਣ?
ਮੈਨੂੰ ਪਤਾ ਕੁੜੀ ਵਾਲੇ ਦੇਖਣ ਆਉਣਗੇ, ਪਰ ਮੈਂ ਤੁਹਾਨੂੰ ਪਤਾ ਨਾ ਵਿਆਹ ਨਹੀਂ ਕਰਵਾਉਣਾ। ਇੰਨੇ ਉਹ ਆਉਣ ਇਹ ਤੋਂ ਪਹਿਲਾਂ ਪਹਿਲਾਂ ਮੈਂ ਤਾਂ ਜਾਣਾ ਕਰੋ।
ਜੱਸ, ਮੇਰੀ ਗੱਲ ਸੁਣ ਲੈ ਪੁੱਤ, ਤਾਂ ਕਿਤੇ ਨਹੀਂ ਜਾਣਾ ਹੈਗਾ, ਬੇਇੱਜ਼ਤੀ ਕਰਾਉਣੀ ਆ ਸਾਡੀ ਤਾਂ।
ਵੀ
ਹੋ ਗਏ ਤਿਆਰ ਤੁਸੀਂ? ਤੇ ਉਹਨਾਂ ਦਾ ਫੋਨ ਆ ਗਿਆ, ਬਸ ਉਹ ਆਉਣ ਵਾਲੇ ਨੇ, 10-20 ਮਿੰਟ ਚ ਆ ਜਾਣਗੇ, ਠੀਕ
ਹਾਂ ਹਾਂ, ਤਿਆਰ ਹੀ ਆ।
ਡੈਡੀ,
ਹੈ?
ਅੱਛਾ।
ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਸੀ ਵੀ ਮੈਂ ਨਹੀਂ ਵਿਆਹ ਕਰਾਉਣਾ, ਮੈਂ ਨਹੀਂ ਕੋਈ ਕੁੜੀ ਕੜੀ ਦੇਖਣੀ ਹੈਗੀ, ਮੈਂ ਤਾਂ ਜਾਣਾ ਕਰੋ।
ਮੇਰੀ ਗੱਲ ਹੁਣ ਚੁੱਪ ਕਰਕੇ ਬਹਿ ਜਾ, ਕਿਸੇ ਪਾਸੇ ਜਾਣਾ ਨਹੀਂ ਹੈਗਾ।
ਮੈਂ ਅੱਜ ਤੱਕ ਤੁਹਾਡੀ ਬਹੁਤ ਸੁਣ ਲਈ, ਪਰ ਮੈਂ ਹੁਣ ਨਹੀਂ ਸੁਣਨੀ।
ਕਿਉਂ ਨੀ ਸੁਣਨੀ ਓਏ?
ਮੈਂ ਨਹੀਂ ਸੁਣਨੀ।
ਆ ਸਮਝਾ ਰਿਹਾ ਮੈਂ, ਥਾਪੜੇ ਖਾਊਗਾ।
ਜੱਸ, ਐਵੇਂ ਗੱਲ ਕਰਦੇ ਹੁੰਦੇ ਨੇ ਆਪਦੇ ਬਾਪ ਨਾਲ?
ਮਾਂ, ਅੱਜ ਤੱਕ ਮੈਂ ਸਹੀ ਤਰੀਕੇ ਨਾਲ ਗੱਲ ਕੀਤੀ ਸੀ, ਪਰ ਉਹ ਸਹੀ ਤਰੀਕਾ ਡੈਡੀ ਨੂੰ ਰਾਸ ਨਹੀਂ ਆਉਂਦਾ, ਤਾਂ ਕਰਕੇ ਹੁਣ ਮੈਨੂੰ ਐਂ ਗੱਲ ਕਰਨੀ ਪਊ।
ਅੱਛਾ, ਐ ਬੋਲੇਗਾ ਮੇਰੇ ਮੂਹਰੇ ਹੈ?
ਹਾਂ, ਐਂ ਬੋਲੂੰਗਾ।
ਮੈਂ ਥਾਪੜਾ ਮਾਰੂੰ, ਤੂੰ ਮਾਰਦਾ ਦੇਖ ਲੈ, ਭਕਾਈ ਦੇਖ ਲੈ।
ਡੈਡੀ, ਮੈਂ ਤੁਹਾਨੂੰ ਇੱਕ ਵਾਰੀ ਕਹਤਾ ਮੈਂ ਨਹੀਂ ਵਿਆਹ ਕਰਾਉਣਾ ਤਾਂ ਨਹੀਂ ਕਰਾਉਣਾ, ਮੈਂ ਘਰ ਛੱਡ ਕੇ ਜਾ ਰਿਹਾ।
ਮੈਂ ਕਹਿੰਦਾ ਉੱਥੇ ਹੀ ਕਰਾਉਣਾ, ਉੱਥੇ ਹੀ ਕਰਾਉਣਾ, ਉੱਥੇ ਹੀ ਕਰਾਉਣਾ ਪਊ।
ਮੈਂ ਨਹੀਂ ਕਰਾਉਣਾ, ਨਹੀਂ ਕਰਾਉਣਾ।
ਤੂੰ ਸੁਣਨਾ ਨਹੀਂ ਇੱਕ ਵਾਰੀ?
ਨਹੀਂ ਸੁਣਦਾ।
ਐ ਕਿਵੇਂ ਸੁਣਦਾ, ਕਿਵੇਂ ਬੋਲਦਾ ਤੂੰ ਹੈ?
ਦੱਸਾਂ ਤੁਹਾਨੂੰ ਕਿਵੇਂ ਬੋਲਦਾ?
ਹਾਂ।
ਜੱਸ, ਇਹ ਕੀ ਜੱਸ, ਤੂੰ ਉਹਦੇ ਬਾਪ ਦੇ ਹੱਥ ਚੱਕੇਗਾ? ਇਸ ਲਈ ਤੈਨੂੰ ਜੰਮਿਆ ਸੀਗਾ, ਪਾਲਿਆ ਤੀ, ਪੜਾਇਆ ਤੀ, ਲਿਖਿਆ ਸੀ ਤੈਨੂੰ ਕਿ ਸਾਨੂੰ ਆਹ ਦਿਨ ਦੇਖਣਾ ਪਊ ਤੇਰੇ ਤੋਂ। ਇਹ ਉਮੀਦ ਨਹੀਂ ਸੀ ਹੈਗੀ ਪੁੱਤ ਤੇਰੇ ਤੋਂ। ਉਹ ਤੇਰੇ ਬਾਪ ਤੇ ਕੀ ਬੀਤੂਗੀ?
ਮਾਂ, ਮੈਨੂੰ ਗੁੱਸੇ 'ਚ ਨਹੀਂ ਪਤਾ ਲੱਗਿਆ, ਪਰ ਮੈਂ ਕੀ ਕਰਾਂ? ਮੈਂ ਕਿੰਨੇ ਵਾਰੀ ਕਹਤਾ ਵੀ ਮੈਂ ਨਹੀਂ ਵਿਆਹ ਕਰਾਉਣਾ, ਪਰ ਡੈਡੀ ਮੇਰੀ ਗੱਲ ਹੀ ਨਹੀਂ ਸੁਣਦਾ।
ਗੱਲ ਨਹੀਂ ਸੁਣਦਾ ਹੈਗਾ, ਪਰ ਇਹਦਾ ਇਹ ਕੀ ਮਤਲਬ ਆਪਦੇ ਬਾਪ ਤੇ ਹੱਥ ਚੱਕ ਲੈ ਤੂੰ? ਅੱਜ ਤੇਰੇ ਬਾਪ ਕਨੀ ਹੱਥ ਉੱਗਰਦਾਗਾ, ਇਹ ਉਗਰਿਆ ਨਹੀਂ ਪੁੱਤ ਉਹਦੇ ਕਨੀ ਹੱਥ, ਤੂੰ ਉਹਦੇ ਮਾਰਿਆਗਾ ਤੇ ਅੱਜ ਉਹਦੇ ਮਾਰਦਾ, ਕੱਲ ਨੂੰ ਮੇਰੇ ਵੀ ਮਾਰੇਗਾ ਤੂੰ।
ਮਾਂ, ਐਵੇਂ ਕਾਹਤੋਂ ਕਹਿ ਰਹੀ ਆ? ਇੰਨਾ ਵੀ ਮਾੜਾ ਨਹੀਂ ਹੈਗਾ ਮੈਂ।
ਮਾੜਾ ਨਹੀਂ ਤਾਂ ਹੋਰ ਕੀ ਆ ਜੱਸ? ਇਹ ਗੱਲ ਚੰਗੀ ਆ ਭਾਂ ਦੀ ਤੇਰੀ? ਜਿਹੜੀ ਲੜਾਈ ਕਰਦਾ ਸੀ ਉਹ ਗੱਲ ਵੱਖਰੀ ਆ, ਪਰ ਤੂੰ ਤਾਂ ਮਾਰਨ ਤੇ ਉਤਰਿਆ ਆ।
ਮਾਂ, ਮੈਂ ਕਰਾਂ ਕੀ? ਤੁਹਾਨੂੰ ਪਤਾ ਮੈਂ ਨਹੀਂ ਵਿਆਹ ਕਰਾਉਣਾ ਜਦੋਂ, ਫਿਰ ਇੰਨਾ ਡੈਡੀ ਧੱਕਾ ਕਰੀ ਜਾਂਦਾ, ਮੈਂ ਹੁਣ ਕੀ ਕਰਾਂ? ਗੁੱਸੇ 'ਚ ਮੇਰੇ ਤੋਂ ਹੱਥ ਚੱਕਿਆ ਗਿਆ।
ਗੁੱਸੇ 'ਚ ਇਹੋ ਜਿਹਾ ਗੁੱਸਾ ਹੁੰਦਾਗਾ ਜਿਹੜਾ ਮਾਪਿਆਂ ਨੂੰ ਨੀਵਾਂ ਦਿਖਾ ਦੇ। ਅੱਜ ਬਾਪ ਤੇ ਚੱਕੀ ਜਾਂਦਾ, ਕੱਲ ਨੂੰ ਮੇਰੇ ਤੇ ਚੱਕੇਗਾ।
ਮਾਂ।
ਤੇ ਇਹ ਨਾ ਤੋਂ ਹੋਣ ਤੋਂ ਪਹਿਲਾਂ ਪੁੱਤ ਮੈਨੂੰ ਲੱਗਦਾ ਸਾਨੂੰ ਇਹ ਘਰ ਛੱਡ ਕੇ ਵਗ ਹੀ ਜਾਈਏ ਮੈਂ ਤੇ ਤੇਰਾ ਬਾਪ।
ਮਾਂ, ਇਹ ਕੀ ਕਹਿ ਰਹੀ ਹੈ ਤੂੰ?
ਹੋਰ ਕੀ ਕਰਾਂ ਮੈਂ? ਤੈਨੂੰ ਪਤਾ ਹੈਗਾ ਮੈਂ ਕਿਵੇਂ ਦਿਨ ਕੱਢ ਰਹੀ ਹੈਗੀ। ਵਿੱਚ ਵਿਚਾਲੇ ਮੈਂ ਫਸੀ ਹੋਈ ਸੀ। ਪਹਿਲਾਂ ਤੇਰੇ ਬਾਪ ਨੂੰ ਰੋਕਦੀ ਸੀ ਤੇ ਹੁਣ ਤੈਨੂੰ ਰੋਕਦੀ ਸੀ, ਤੇ ਹੁਣ ਤੈਨੂੰ ਪੁੱਤ ਰੋਕ ਕੇ ਵੀ ਕੀ ਲੈਣਾਗਾ, ਕਿਉਂਕਿ ਤੇ ਸਾਡੀ ਮੰਨਣੀ ਤਾਂ ਹੈ ਹੀ ਨਹੀਂਗੀ। ਇਹਦੇ ਨਾਲੋਂ ਚੰਗਾ ਤਾਂ ਅਸੀਂ ਵਗ ਹੀ ਜਾਈਏ ਇੱਥੋਂ।
ਮਾਂ, ਮਾਂ, ਤੁਸੀਂ ਕਿਤੇ ਨਹੀਂ ਜਾਣਾ, ਮੈਨੂੰ ਮਾਫ ਕਰ ਦੇ। ਮੈਂ ਤਾਂ ਗੁੱਸੇ 'ਚ ਹੱਥ ਚੱਕਿਆ ਗਿਆ। ਮੈਂ ਡੈਡੀ ਤੋਂ ਵੀ ਮਾਫੀ ਮੰਗ ਲੈਣਾ, ਜਿੱਥੇ ਤੁਸੀਂ ਕਹੋਗੇ ਮੈਂ ਉੱਥੇ ਵਿਆਹ ਕਰਾ ਲੂੰਗਾ, ਪਰ ਤੁਸੀਂ ਘਰ ਛੱਡ ਕੇ ਜਾਣ ਦੀ ਗੱਲ ਨਾ ਕਰੋ। ਤੁਹਾਡੇ ਬਿਨਾਂ ਮੇਰਾ ਹੈ ਹੀ ਕੌਣ?
ਇਹੀ ਗੱਲ ਤਾਂ ਪੁੱਤ ਤੈਨੂੰ ਉਦੋਂ ਹੀ ਸਮਝਾਉਂਦੀ ਸੀ ਕਿ ਤੂੰ ਸਮਝ ਜਾ, ਜਿਵੇਂ ਤੇਰਾ ਬਾਪ ਕਹਿੰਦਾ ਤੂੰ ਮੰਨ ਲਾ ਉਵੇਂ। ਪੁੱਤ, ਜੇ ਤੂੰ ਪਹਿਲੀ ਮੰਨ ਲਾ ਨਾ, ਹਾਂ ਨੌਬਤ ਨਹੀਂ ਸੀ ਆਉਂਦੀ ਹੈਗੀ।
ਮਾਂ, ਪਤਾ ਨਹੀਂ ਲੱਗਿਆ ਮੈਨੂੰ, ਮੇਰੇ ਤੇ ਕੰਟਰੋਲ ਹੀ ਨਹੀਂ ਰਿਹਾ, ਤਾਂ ਕਰਕੇ ਗੁੱਸੇ 'ਚ ਹੱਥ ਚੱਕਿਆ ਗਿਆ। ਪਰ ਤੈਨੂੰ ਤਾਂ ਪਤਾ ਮੈਂ ਦਿਲੋਂ ਤੱਕ ਕਿੰਨਾ ਪਿਆਰ ਕਰਦਾ ਡੈਡੀ ਨੂੰ, ਪਰ ਹੁਣ ਡੈਡੀ ਇੰਨੀ ਜਿੱਦ ਕਰਕੇ ਬੈਠੇ ਸੀ, ਮੈਨੂੰ ਸਮਝ ਨਹੀਂ ਆ ਰਿਹਾ ਸੀਗਾ ਕੀ ਕਰਾਂ।
ਚੱਲ। ਚੱਲ ਚੰਗਾ, ਮੈਂ ਤੇਰੇ ਬਾਪ ਨੂੰ ਦੇਖ ਲਾਂ, ਉਹਦੇ ਤੇ ਕੀ ਬੀਤਦੀ ਹੋਊਗੀ, ਰੋਂਦਾ ਹੋਊ।
ਹਾਂ, ਮੇਰੇ ਤੋਂ ਕੀ ਹੋ ਗਿਆ ਡੈਡੀ?
ਚਾਚੀ ਘਰੇ ਹੋ?
ਆ ਜਾ ਭਾਈ, ਆ ਜਾ, ਆ ਜਾ।
ਹੋਰ ਚਾਚੀ ਠੀਕ ਹੋ?
ਹਾਂ, ਮੈਂ ਤਾਂ ਠੀਕ ਹੈ।
ਤੇ ਹਰਪ੍ਰੀਤ ਕਿਵੇਂ ਹੈ?
ਹਰਪ੍ਰੀਤ ਵੀ ਠੀਕ ਹੈਗੀ, ਬਸ ਤੈਨੂੰ ਪਤਾ ਹੀ ਆ ਉਹਦੇ ਹਾਲਾਤਾਂ ਦਾ। ਜਿੰਨਾ ਚਿਰ ਕੋਈ ਇਧਰੋਂ ਨਹੀਂ ਨਾ ਨਿਬੜਦਾ ਜਾਂ ਇਧਰੋਂ ਕੋਈ ਛਾਣਬੀਣ ਨਹੀਂ ਹੁੰਦੀ, ਸਾਰਾ ਦਿਨ ਚਿੰਤਾ ਕਰੀ ਜਾਂਦੀ ਰਹਿੰਦੀ ਹੈ।
ਹਾਂ। ਹੂੰ।
ਕੀ ਕਰਾਂ ਦੱਸ?
ਉਹ ਤਾਂ ਹੀ ਤਾਂ ਡਾਕਟਰ ਦਾ ਹੈਗਾ ਵੀ ਸਾਰਾ ਦਿਨ ਕਰੀ ਜਾਂਦੀ ਹੈ।
ਲੈ ਹੋਰ ਹੁਣ ਡਾਕਟਰ ਨੇ ਤਾਂ ਇਹੀ ਕਿਹਾ ਵੀ ਭਾਈ ਤੂੰ ਆਹ ਦਿਮਾਗ ਤੇ ਟੈਨਸ਼ਨ ਨਾ ਰੱਖਿਆ ਕਰ, ਤੂੰ ਆਪਦੀ ਕੇਅਰ ਕਰਿਆ ਕਰ। ਇਹ ਹੁਣ ਭਾਈ ਅਸੀਂ ਤਾਂ ਅੱਗੇ ਪਿੱਛੇ ਫਿਰਦੀਆਂ ਮਾਵਾਂ ਧੀਆਂ ਹਨਾ, ਕੋਈ ਚੀਜ਼ ਦੀ ਇਹਨੂੰ ਕਸਰ ਨਹੀਂ ਛੱਡਦੇ।
ਹੂੰ।
ਬਾਕੀ ਪੁੱਤ ਜਿਹੜਾ ਹੋ ਗਿਆ, ਹੋਣੀ ਅਣਹੋਣੀ ਤਾਂ ਆਪਣੇ ਹੱਥ ਹੈ ਨਹੀਂ ਹੈ।
ਉਹ ਤਾਂ ਆਪਣੇ ਹੂੰ।
ਤੇ ਸੱਚ ਮੈਂ ਤੈਨੂੰ ਐ ਕਹਿੰਦੀ ਆ, ਤੇ ਉਧਰ ਤੂੰ ਜਾ ਆਇਆ ਸੀਗਾ?
ਮੈਂ ਗਿਆ ਸੀ ਚਾਚੀ, ਉਹੀ ਗੱਲ ਕਰਨ ਆਇਆ ਸੀਗਾ ਮੈਂ ਤੁਹਾਡੇ ਕੋਲੇ।
ਅੱਛਾ।
ਮੈਂ ਗਿਆ ਸੀਗਾ, ਉਹਨਾਂ ਨੇ ਫੋਨ ਆਇਆ ਮੇਰੇ ਕੋਲ ਥਾਣੇ ਕੋਲ ਅੱਜ ਫਿਰ। ਪਹਿਲਾਂ ਮੈਂ ਜੇ ਗਿਆ ਸੀਗਾ ਉਹਨਾਂ ਕੋਲੇ, ਉਦੋਂ ਬਾਅਦ ਫਿਰ ਮੈਂ ਆ ਗਿਆ ਸੀਗਾ, ਕੋਈ ਗੱਲ ਜੀ ਨਹੀਂ ਬਣੀ।
ਹਾਂ,
ਉਦੋਂ ਬਾਅਦ ਉਹਨਾਂ ਨੇ ਮੈਨੂੰ ਫੇਰ ਫੋਨ ਕਰਿਆ ਹੁਣ ਕਹਿੰਦੇ ਵੀ ਤਿੰਨ ਚਾਰ ਬੰਦੇ ਹੈਗੇ, ਠੀਕ ਹੈ, ਤੇ ਇੱਕ ਬੁੜੀ ਦਾ ਨਾਂ ਲੈਂਦੇ ਆ ਨਾਲ ਵੀ ਬੁੜੀ ਹੈਗੀ ਕੋਈ, ਉਹ ਭੱਜ ਗਈ ਮੌਕੇ ਤੇ ਤਾਂ, ਤੇ ਪਰ ਬੁੜੀ ਦਾ ਨਾਂ ਲੈਂਦੇ ਆ, ਤੇਜੋ ਨਾਂ ਲੈਂਦੇ ਆ ਬੁੜੀ ਦਾ। ਵੀ ਤੁਸੀਂ ਕਿਸੇ ਨੂੰ ਜਾਣਦੇ ਹੋ ਵੀ ਕੋਈ ਆਪਣੇ ਰਿਸ਼ਤੇਦਾਰੀ ਚ ਹੋਵੇ ਜਾਂ ਹਰਪ੍ਰੀਤ ਨੂੰ ਪਤਾ ਹੋਵੇ ਵੀ ਅੱਗੇ ਕਿਸੇ ਪਾਸੇ ਹੋਵੇ?
ਜੱਸੂ ਆਇਆ ਘਰੇ? ਥਾਣੇ 'ਚ ਫੋਨ ਆਇਆ ਸੀ ਇਹਨੂੰ? ਕੀ ਗੱਲ ਕਰੀ ਜਾਂਦਾ ਇਹ ਥਾਣੇ ਲਿਜਾਣ ਦੀ ਭੂਆ ਨੂੰ? ਮੈਂ ਵੀ ਜਾਊਂਗੀ ਨਾਲ। ਇਹੋ ਜਿਹੀ ਕੀ ਗੱਲ ਆ ਜਿਹੜੀ ਬੁੜੀ ਬੁੜੀ ਕੀ ਕਰੀ ਜਾਂਦੇ ਨੇ ਇਹ? ਕੋਲ ਜਾ ਕੇ ਨਾ ਪੁੱਛਾਂ ਭੂਆ ਨੂੰ।
ਵੇ ਪੁੱਤ, ਅਸੀਂ ਤਾਂ ਕਿਸੇ ਨੂੰ ਜਾਣਦੇ ਨਹੀਂ। ਗੇਜੋ ਨਾਮ ਦੀ ਬੁੜੀ ਤਾਂ ਮੈਂ ਅੱਜ ਸੁਣਦੀ ਹੈਗੀ। ਗੇਜੋ ਕਿਹਾ ਕਿ ਤੇਜੋ?
ਨਾ, ਤੇਜੋ।
ਤੇਜੋ।
ਹਾਂ।
ਮੈਂ ਤਾਂ ਹੱਦ ਹੋ ਗਈ। ਵੀ ਪੁੱਤ ਹੌਲੀ ਬੋਲ, ਜੇ ਕਿਤੇ ਹਰਪ੍ਰੀਤ ਨੇ ਸੁਣ ਲਿਆ ਨਾ, ਹੋਰ ਹੀ ਪੰਗਾ ਖੜਾ ਹੋ ਜੂ ਉਹਦਾ।
ਨਾ ਨਾ, ਚੱਲ ਕੋਈ ਗੱਲ ਨਹੀਂ।
ਹਾਂ, ਤੇ ਹੁਣ ਹੋਰ ਦੱਸ ਕੀ ਕਹਿਣਾਗਾ?
ਮੈਂ ਤਾਂ ਇਹੀ ਸੀਗਾ ਵੀ ਮੈਂ ਕਹਿੰਦੇ ਸੀਗੇ, ਉਹ ਆਈਂ ਆਦੇ ਸੀ ਵੀ ਕਹਿੰਦੇ ਉਹਨਾਂ ਨੂੰ ਨਾਲ ਲਿਆਇਓ, ਵੀ ਉਹਨਾਂ ਦਾ ਕੋਈ ਇੱਕ ਫੈਮਿਲੀ ਮੈਂਬਰ ਨਾਲ ਆ ਜੇ ਤਾਂ ਵੀ ਕੋਈ ਗੱਲਬਾਤ ਹੋ ਜੇ ਉਹਨਾਂ ਨਾਲ।
ਬੁਲਾਇਆ ਬਲੂਇਆ ਤਾਂ ਨਹੀਂ?
ਮੈਂ ਗਿਆ ਸੀ, ਉਹ ਮੈਨੂੰ ਆਖ ਦਿੰਦੇ ਵੀ ਤੂੰ ਇਕੱਲਾ ਹੀ ਤੁਰਿਆ ਫਿਰਦਾ ਹੈ, ਨਾਲ ਉਹਨਾਂ ਦੇ ਪਰਿਵਾਰ ਦਾ ਤਾਂ ਕੋਈ ਲੱਗਿਆ ਨਹੀਂ।
ਫੈਮਿਲੀ ਮੈਂ
ਮੈਂ ਆਖਦਾ ਹੈਗਾ ਵੀ ਚੱਲ ਵੀ ਉਹ ਬੁੜੀਆਂ ਹੁਣ ਉਹ ਕਿੱਥੋਂ ਆਉਣ।
ਵੇ ਪੁੱਤ, ਹਾਂ
ਮੈਂ ਤਾਂ ਉਹਨਾਂ ਨੂੰ ਬਹੁਤ ਸਮਝਾਇਆ ਇਸ ਗੱਲੋਂ ਵੀ ਚੱਲ ਮੈਂ ਤਾਂ ਹੀ ਤੁਹਾਡੇ ਕੋਲ ਆਇਆ ਸੀ ਵੀ ਤੁਸੀਂ ਮੇਰੇ ਨਾਲ ਵਗ ਚੱਲਿਓ, ਵੀ ਆਪਾਂ ਵਗ ਚੱਲਾਂਗੇ।
ਉਹੀ ਗੱਲ, ਤੇਰਾ ਚਾਚਾ ਤਾਂ ਹੁਣ ਕਿੱਦਾਂ ਦਾ ਬਾਹਰ ਨੂੰ ਨਿਕਲਿਆ ਹੋਇਆਗਾ ਹੈ, ਜਵਾਕ ਉਹ ਨਹੀਂ ਇੱਥੇ ਹੈਗੇ ਆ, ਅਸੀਂ ਮਾਵਾਂ ਧੀਆਂ ਗੀਆਂ, ਕੀ ਕਰੀਏ, ਕਿੱਧਰ ਕਿੱਧਰ ਹੋਈਏ? ਇਹੋ ਜੀ ਬਿਪਤਾ ਪਈ ਹੈਗੀ, ਕਿਸੇ ਪਾਸੇ ਸੌਖਾ ਸਾਹ ਨਹੀਂ ਆਉਂਦਾਗਾ ਸਾਨੂੰ ਤਾਂ। ਮੈਂ ਤਾਂ ਸੱਚੀ ਪੁੱਛੇ ਹਰਪ੍ਰੀਤ ਤੋਂ ਜੋ ਵੀ ਗੱਲ ਕਰਦੀ ਆ, ਫੋਨ ਸੁਣਦੀ ਆ ਜਾਂ ਕੋਈ ਗੱਲ ਕਰਦੀ ਆ, ਬਚਾ ਕੀ, ਮੈਂ ਤਾਂ ਓਲੇ ਸੋਲੇ ਹੋ ਕੇ ਗੱਲ ਕਰਦੀ ਆ, ਡਰ ਲੱਗਦਾ ਫਿਰ ਇਹ ਜੇ ਵੱਡਾ ਦਿਮਾਗ ਤੇ ਟੈਨਸ਼ਨ ਲੈ ਜਾਂਦੀ ਆ।
ਬਚਾਅ ਰੱਖਣਾ ਪੈਂਦਾ ਹੈ ਤਾਂ। ਹੂੰ।
ਮੈਂ ਭਾਈ ਕੱਲੀ ਕਿੱਧਰ ਲਈ ਫਿਰਾਂ ਇਹਨੂੰ।
ਹਾਂ, ਤਾਂ ਹੀ ਮੈਂ ਆਇਆ ਸੀ, ਮੈਂ ਕਿਹਾ ਚੱਲ ਵੀ ਮੈਂ ਚਾਚੀ ਨੂੰ ਲੈ ਜਾਊਂਗਾ ਨਾਲ, ਵੀ ਜਾ ਕੇ ਆਪਾਂ ਗੱਲ ਕਰ ਆਵਾਂਗੇ ਉਹਨਾਂ ਨਾਲ, ਜਾਂ ਫਿਰ ਆਪਾਂ ਚੱਲ ਕੇ ਕੀ ਚਾਚੀ?
ਚੱਲ ਆਪਾਂ ਚੱਲ ਆਉਂਦੇ ਆ। ਵੇ ਗੱਲ ਸੁਣ, ਮੈਨੂੰ ਲੱਗਦਾ ਹਰਪ੍ਰੀਤ ਨੂੰ ਨਾ ਸੁਣ ਜੇ ਕਿਤੇ, ਤੂੰ ਹੌਲੀ ਨਹੀਂ ਬੋਲਿਆ ਹੈਗਾ, ਆਹ ਲੱਗਦੀ ਆ ਮੈਨੂੰ ਤਾਂ ਉਹੀ ਗੱਲ ਹੋ ਗਈ।
ਹੂੰ।
ਭੂਆ, ਮੈਂ ਵੀ ਚੱਲੂੰਗੀ ਨਾਲ, ਮੈਂ ਸਾਰੀਆਂ ਗੱਲਾਂ ਸੁਣ ਲਈਆਂ ਤੁਹਾਡੀਆਂ।
ਲੈ ਅਖੇ ਸੁਣ ਲਈਆਂ, ਅਸੀਂ ਕੀ ਗੱਲ ਕਰੀਏਗੀ? ਅਸੀਂ ਤਾਂ ਨੋ ਇਹ ਤਾਂ ਤੇਰਾ ਹਾਲ ਚਾਲ ਪੁੱਛਣ ਆਇਆਗਾ।
ਨਾ ਅਸੀਂ ਤਾਂ ਊਂ ਜਾ ਕੇ ਆਉਣਾ ਕੰਮ ਸੀ।
ਭੂਆ, ਐਵੇਂ ਝੂਠ ਨਾ ਬੋਲ, ਮੈਨੂੰ ਸਾਰਾ ਕੁਝ ਸੁਣ ਗਿਆ। ਕਿਹੜੀ ਬੁੜੀ ਦੀ ਗੱਲ ਕਰੀ ਜਾਂਦੇ ਹੋ ਤੁਸੀਂ? ਕੀ ਹੋਇਆ?
ਭਈ ਉਹ ਤਾਂ ਕੋਈ ਗੱਲ ਨਹੀਂ, ਬੁੜੀ ਦੀ ਤਾਂ ਨਾ ਉਹ ਅਸੀਂ ਥਾਣੇ ਗਿਆ ਸੀਗਾ, ਮੈਂ ਤੈਨੂੰ ਦੱਸ ਦਿੰਦਾ ਗੱਲ ਤਾਂ, ਐਵੇਂ ਕੋਈ ਲੁਕਾਉਣ ਵਾਲੀ ਗੱਲ ਨਹੀਂ, ਪਰ ਤੂੰ ਟੈਨਸ਼ਨ ਨਾ ਲਈ ਇਸ ਗੱਲ ਦੀ।
ਕੀ ਕਹਿੰਦੇ ਥਾਣੇ ਵਾਲੇ? ਦੱਸਿਆ ਕੁਛ?
ਉਹਨਾਂ ਨੇ ਕਿਹਾ ਸੀਗਾ ਵੀ ਦੋ ਤਿੰਨ ਬੰਦੇ ਫੜੇ ਸੀਗੇ ਉਹਨਾਂ ਨੇ, ਬੁੜੀ ਸੀਗੀ ਉਹਨਾਂ ਨਾਲ, ਬੁੜੀ ਭੱਜ ਗਈ ਉਹਨਾਂ ਨਾਲ, ਤੇਜੋ ਨਾਮ ਹੈ ਬੁੜੀ ਦਾ ਕੋਈ। ਤੁਸੀਂ ਜਾਣਦੇ ਵੀ ਕੋਈ ਰਿਸ਼ਤੇਦਾਰੀ ਚ ਹੋਵੇ ਉਧਰੋਂ ਤੁਹਾਡੇ?
ਤੇਜੋ?
ਹੂੰ, ਜਾਂ ਕੋਈ ਜਾਣਕਾਰ ਹੋਵੇ ਰਿਸ਼ਤੇਦਾਰੀ ਚ, ਜਾਂ ਕੋਈ ਤੁਸੀਂ ਮਿਲੇ ਹੋ ਤੁਸੀਂ ਪਹਿਲਾਂ ਕਦੇ?
ਨਾ, ਤੇਜੋ ਨਾਮ ਦੀ ਤਾਂ ਕੋਈ ਬੁੜੀ ਨਹੀਂ ਹੈਗੀ ਭੂਆ।
ਉਹੀ ਤਾਂ ਗੱਲ ਕਰਦੀ ਆ ਮੈਂ, ਕੋਈ ਉਹੀ ਨਾ ਕਿਤੇ ਉਹ ਹੋ ਗਿਆ ਹੋਵੇ।
ਹੂੰ।
ਤੇ ਉਹ ਲੈ ਦੱਸ, ਮੈਂ ਹੈਰਾਨ ਆ, ਆ ਪੁਲਿਸ ਵਾਲਿਆਂ ਤੇ ਵੀ ਹੈਰਾਨ ਆ ਵੀ ਤੁਸੀਂ ਉਹਨਾਂ ਨੂੰ ਕਹੋ ਕਿਵੇਂ ਭੱਜ ਭੁੱਜ ਗਏ ਹੈ।
ਹੂੰ।
ਉਹਨਾਂ ਨੂੰ ਚੰਗਾ ਹਵਾਲਾਤ 'ਚ ਬੰਦ ਕਰਨਾ ਸੀਗਾ, ਇਹਨਾਂ ਦੀ ਕੋਈ
ਹਾਂ।
ਇਹ ਤਾਂ ਇਹ ਲਾਪਰਵਾਹੀ ਵਰਤਦੇ ਆ, ਉਹੀ ਗੱਲ ਲਾਪਰਵਾਹੀ ਇਹਨਾਂ ਦੇ ਆਹੀ ਕੰਮ ਤਾਂ ਮਾੜਾ ਜਿਹਾ ਸੀ।
ਜ਼ਿੰਮੇਵਾਰੀ ਨਹੀਂ ਹੈਗੀ, ਅਸੀਂ ਮਰੀ ਜਾਂਦੇ ਆਂਗੇ। ਹੁਣ ਕੱਲੀ ਬੁੜੀ ਹੈਗੀ, ਖਬਰ ਕੌਣ ਹੈਗੀ, ਉਹ ਵੀ ਭੱਜ ਗਈ।
ਹਾਂ, ਉਹ ਭੱਜ ਗਈ ਬੁੜੀ ਤਾਂ ਕਹਿੰਦੇ।
ਅੱਛਾ, ਬੁੜੀ ਭੱਜ ਗਈ।
ਹੁਣ ਉਹਨਾਂ ਨੇ ਆਪਾਂ ਨੂੰ ਤਾਂ ਹੀ ਸੱਦਿਆ ਗਾ ਵੀ ਕਹਿੰਦੇ ਸੀ ਵੀ ਤੁਸੀਂ ਜਾ ਆਇਓ, ਵੀ ਆ ਕੇ ਉਹ ਕਰ ਲਾਂਗੇ।
ਹਾਏ, ਪਤਾ ਨਹੀਂ ਕੀ ਗੱਲਾਂ ਲੁਕੋਈ ਬੈਠੇ, ਕਿਹੜੀ ਬੁੜੀ ਹੋਊਗੀ ਜੋ ਫੜੀ ਜਾਂਦੀ, ਕੀ ਪਤਾ ਗੱਲ ਸਾਹਮਣੇ ਹੀ ਆ ਜਾਂਦੀ ਆਪਣੇ।
ਆ ਤਾਂ ਨਾ ਬਸ ਪਾਣੀ 'ਚ ਮਧਾਣੀ ਐ, ਮੈਨੂੰ ਤਾਂ ਲੱਗਦਾ ਨਹੀਂ ਹੈਗਾ ਇਹ ਕਿਵੇਂ ਆਪਣਾ ਕੇਸ ਸੁਲਝਾਉਣਗੇ, ਸਮਝ ਤੋਂ ਬਾਹਰ ਹੋਈ ਪਈ ਐ।
ਭੂਆ, ਮੈਨੂੰ ਤਾਂ ਐਂ ਲੱਗਦਾ ਆਪਾਂ ਗਲਤੀ ਕਰ ਲਈ ਕਿਸ ਕਰਕੇ, ਮੈਂ ਆਪ ਹੀ ਪਤਾ ਲਵਾ ਲੈਂਦੀ ਕਿਵੇਂ ਨਾ ਕਿਵੇਂ।
ਨਾ ਤੂੰ ਰਹਿਣ ਦੇ ਵੀਰੇ, ਹੁਣ ਅਸੀਂ ਨਾ ਦੋਨੇ ਜਾ ਕੇ ਆਉਣੇ ਆ।
ਤੂੰ ਕਿੱਥੋਂ ਮੈਨੂੰ
ਹਰਪ੍ਰੀਤ, ਤੂੰ ਟੈਨਸ਼ਨ ਨਾ ਲੈ ਇਸ ਗੱਲੋਂ, ਤੂੰ ਆਪਦਾ ਕੇਰਾਂ ਤੇਰਾ ਠੀਕ ਨਹੀਂਗਾ, ਤੈਨੂੰ ਡਾਕਟਰ ਨੇ ਵੀ ਰੈਸਟ ਦੱਸੀ ਹੋਈ ਹੈ, ਤੂੰ ਘਰੇ ਰਹਿ ਇਸ ਗੱਲੋਂ, ਅਸੀਂ ਦੋਨੇ ਜਾ ਆਉਣੇ ਕੇਰਾਂ, ਜਿਵੇਂ ਵੀ ਗੱਲ ਹੋਈ ਤੈਨੂੰ ਆ ਕੇ ਉਵੇਂ ਗੱਲ ਦੱਸ ਦਾਂਗੇ, ਤੇਰੇ ਤੋਂ ਗੱਲ ਲੁਕਾਉਂਦੇ ਨਹੀਂ।
ਮੈਂ ਵੀ ਜਾਊਂਗੀ ਵੀਰੇ ਨਾਲ ਤੁਹਾਡੇ। ਵੀਰੇ, ਐਡੀ ਵੱਡੀ ਗੱਲ ਹੋ ਗਈ, ਮੈਂ ਰੈਸਟ ਕਿਵੇਂ ਕਰ ਲਾਂ ਘਰੇ ਬਹਿ ਕੇ? ਮੈਂ ਤਾਂ ਨਾਲ ਚੱਲੂੰਗੀ।
ਨਾ ਫਿਰ ਤੂੰ ਐ ਗੱਲ ਜਿੱਦ ਕਰਦੀ ਹੁੰਨੀ ਆ, ਕੱਲੀ ਜਾ ਆ, ਅਸੀਂ ਘਰੇ ਬਹਿ ਜਾਂਦੇ ਆ। ਨਾ ਤੈਨੂੰ ਆਪਣੀ ਸਿਹਤ ਦਾ ਕੋਈ ਖਿਆਲ ਨਹੀਂ ਹੈਗਾ?
ਭੂਆ, ਮੈਨੂੰ ਖਿਆਲ ਹੈਗਾ।
ਫਿਰ ਅਕੇ ਭੂਆ ਬੋਲਦੀ ਹੈਗੀ।
ਭੂਆ, ਮੈਂ ਇਕੱਲੀ ਘਰੇ ਕਿਵੇਂ ਬੈਠੀ ਰਹੂੰਗੀ?
ਨਾ ਤੂੰ ਘਰੇ ਰਹੋ ਬਾਈ,
ਮੈਂ ਤਾਂ ਨਾਲ ਚੱਲੂੰਗੀ। ਮੈਂ ਗੱਲ ਕਰਨੀ ਉਹਨਾਂ ਨਾਲ, ਮੈਂ ਪੁੱਛੂੰਗੀ, ਕੀ ਪਤਾ ਕੁਛ ਦੱਸ ਹੀ ਦੇਣ ਉਹ।
ਉਹ ਸਮਝਾ ਇਹਨੂੰ, ਇਹਨੂੰ ਸਮਝਾ ਕੇ ਚੱਲ ਵੜੋ ਤੁਸੀਂ ਇਕੱਲੇ,
ਕਾਲੇ ਕਾਲੇ ਦੇ ਕਾਤਿਲ ਮਿਲੇ ਨੇ, ਕੋਈ ਤਾਂ ਗੱਲ ਕਰਨਗੇ ਉਹ, ਅੱਜ ਗੱਲ ਸਾਹਮਣੇ ਆ ਜਾਊਗੀ ਭੂਆ।
ਘਬਰਾ ਨਾ ਬਾਈ, ਆਰਾਮ ਨਾਲ ਨਾ ਪਹਿਲਾਂ ਤਾਂ ਘਬਰਾਇਆ ਨਾ ਕਰ।
ਘਬਰਾਇਆ ਨਾ ਕਰ, ਆ ਤੇਰੀ ਘਬਰਾਹਟ ਤੈਨੂੰ ਬਿਮਾਰ ਕਰ ਦਿੰਦੀ ਹੈ ਪੁੱਤ। ਨਾਲੇ ਤੈਨੂੰ ਪਤਾ ਹੈ ਕਿਹੜੇ ਹਾਲਾਤ ਨੇ ਆਪਣੇ ਸਾਰਿਆਂ ਦੇ, ਕੋਈ ਉਹ ਹੈਗਾ ਦੱਸ।
ਭੂਆ, ਫਿਰ ਮੈਂ ਕੀ ਕਰਾਂ, ਤੂੰ ਦੱਸ ਦੇ।
ਕੀ ਦੱਸਾਂ ਹੁਣ ਇਹਨੂੰ ਮੈਂ? ਤੈਨੂੰ ਕਹਿ ਤਾ, ਤੂੰ ਬੈਠ ਘਰੇ, ਅਸੀਂ ਆਉਣੇ ਆ, ਮੜਾ ਜਾ ਆਈਏ।
ਚਲ ਆ ਕੇ ਦੱਸਦੇ ਆ ਭੂਆ, ਫਿਰ ਆਪਾਂ ਜਾ ਕੇ ਆਉਂਦੇ ਆ।
ਭੂਆ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਮੈਨੂੰ ਨਾਲ ਲੈ ਜਾ। ਦੇਖੀ, ਆਏ ਨਾ ਕਰ ਭੂਆ।
ਹੱਥ ਬੰਨਣ ਵਾਲੀ ਕੀ ਗੱਲ ਹੈਗੀ? ਜਿਹੋ ਜਿਹਾ ਤੈਨੂੰ ਦੁੱਖ ਹੋ ਜਾ, ਸਾਨੂੰ ਵੀ ਦੁੱਖ ਹੈਗਾ। ਸਾਨੂੰ ਦੁੱਖ ਨਹੀਂ? ਪਹਿਲਾਂ ਮੈਨੂੰ ਐ ਦੱਸ।
ਹੈਗਾ ਭੂਆ ਤੋਂ
ਤੈਨੂੰ ਸਾਡੇ ਤੇ ਯਕੀਨ ਹੈਗਾ ਨਾ ਬਈ ਅਸੀਂ ਤੇਰੇ ਨਾਲ ਹੈ?
ਆ ਦੇਖ।
ਐਸੇ ਗੱਲੋਂ ਅਸੀਂ ਤੈਨੂੰ ਆਪ ਹਰੇਕ ਗੱਲ ਮੂਹਰੇ ਲੱਗ ਕੇ ਕਰੀ ਜਾਂਦੇ ਹਾਂ ਅਸੀਂ, ਐਸੇ ਗੱਲੋਂ ਵੀ ਤੇਰੇ ਸਾਨੂੰ ਫਿਕਰ ਹੈ, ਅਸੀਂ ਤਾਂ ਹੀ ਕਰੀ ਜਾਂਦੇ ਹਾਂ।
ਹੈਗਾ। ਵੀਰੇ, ਯਕੀਨ ਮੈਨੂੰ ਹੈਗਾ, ਤਾਂ ਹੀ ਤੁਹਾਡੇ ਭਰੋਸੇ ਗੱਲ ਛੱਡ ਰੱਖੀ ਹੈ ਸਾਰੀ ਵੀ ਤੁਸੀਂ ਕਰਨਾ ਜੋ ਕਰਨਾ।
ਚੱਲ ਜਾ ਅੰਦਰ ਜਾ ਤੂੰ,
ਤੁਸੀਂ ਜਾਓ ਅੰਦਰ, ਅਸੀਂ ਜਾ ਕੇ ਆਉਂਦੇ।
ਭੂਆ।
ਜਾ ਅੰਦਰ। ਤੈਨੂੰ ਸੁਣਿਆ ਨਹੀਂ?
ਚੱਲੀਏ ਭੂਆ, ਆ ਜਾਓ।
ਚੱਲ ਅੰਦਰ ਪੈ ਜਾ ਕੇ, ਆਉਣੇ ਆ ਬਸ ਹੁਣੇ ਆਈ ਮੈਂ।
ਕੋਈ ਨਾ ਭੂਆ।
ਹਾਂ, ਕੁਛ ਦੇਖਣਾ ਸੀ ਬਾਕੀ।
ਕੀ ਹੋਇਆ ਹੁਣ? ਹਾਂ ਦੇਖ ਲੈ।
ਹੋਣਾ ਕੀ ਹੈ? ਤੈਨੂੰ ਨਹੀਂ ਦੀਂਦਾ? ਇਹਦੇ ਨਾਲ ਤਾਂ ਮੈਂ ਮਰੇ ਹੀ ਚੰਗਾ, ਸਪਰੇਅ ਹੀ ਪੀ ਲੈਣਾ।
ਕਿਉਂ ਮਰ ਜਾਓਗੇ ਤੁਸੀਂ? ਮਰਨ ਤੁਹਾਡੇ ਦੁਸ਼ਮਣ।
ਮੈਂ ਤਾਂ ਜਾਨਾ, ਘਰ ਛੱਡ ਕੇ ਹੀ ਵਗ ਜਾਨਾ।
ਡੈਡੀ, ਮੈਨੂੰ ਮਾਫ ਕਰ ਦਿਓ, ਮੈਂ ਤਾਂ ਗੁੱਸੇ 'ਚ ਹੱਥ ਚੱਕਿਆ ਗਿਆ।
ਨਾ ਨਾ, ਤੂੰ ਜਿਹੜਾ ਕੁਛ ਤੇਰਾ ਚੰਗਾ ਕਰਦਾ ਨਾ, ਜੀ ਕਰਦਾ ਉਹ ਕਰ, ਲੋੜ ਨਹੀਂ ਹੈਗੀ।
ਡੈਡੀ, ਆਏਗਾ ਤਾਂ ਕਰ ਰਹੇ ਹੋ।
ਨਾ ਨਾ, ਮੈਂ ਤਾਂ ਘਰ ਛੱਡ ਕੇ ਜਾਣਾ।
ਡੈਡੀ, ਮੇਰੀ ਗੱਲ ਤਾਂ ਸੁਣ ਲਓ।
ਮੈਂ ਤਾਂ ਘਰ ਛੱਡ ਕੇ ਜਾਣਾ, ਦੋਨੇ ਮਾਂ ਪੁੱਤ ਰਹੋ ਨਾਲ।
ਕਿਤੇ ਨਹੀਂ ਜਾਣਾ ਤੁਸੀਂ, ਮੇਰਾ ਤੁਹਾਡੇ ਬਿਨਾਂ ਹੈ ਹੀ ਕੌਣ?
ਨਹੀਂ,
ਉਹ ਤਾਂ
ਆ ਬੰਨੇ ਤੇਰੇ ਮੂਹਰੇ ਹੱਥ, ਮੈਨੂੰ ਲੋੜ ਨਹੀਂ ਤੇਰੀ।
ਡੈਡੀ,
ਮੈਂ ਤਾਂ ਸਪਰੇਅ ਪੀ ਲੈਣਾ, ਇਹਦੇ ਨਾਲ ਤਾਂ ਚੰਗਾ ਹੀ ਹੈ, ਠੀਕ ਹੈ ਨਾ?
ਤੁਹਾਨੂੰ ਮੇਰੀ ਸਹੁੰ ਹੈ, ਤੁਸੀਂ ਆ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ?
ਨਾ, ਮੈਂ ਤਾਂ ਕਸ ਦੀ ਮਰਜ਼ੀ ਸਹੁੰ ਖਵਾ ਲੈ, ਮੈਂ ਤਾਂ ਜਾਣਾ।
ਡੈਡੀ, ਤੁਸੀਂ ਵੀ ਇੰਨੀ ਇੱਜ਼ਤ ਤੇ ਫੜ ਕੇ ਖੜੇ ਸੀ, ਤਾਂ ਕਰਕੇ ਮੈਂ ਤਾਂ ਗੁੱਸੇ 'ਚ ਹੱਥ ਚੱਕਿਆ ਗਿਆ।
ਆ ਦੋਨੇ ਮਾਂ ਪੁੱਤ ਰਹੋ ਨਾਲ।
ਅਸੀਂ ਨੇ ਕਿੱਥੇ ਜਾਣਾਗਾ? ਸੋਤੇ ਬਿਨਾ ਸਾਡਾ ਹੈ ਹੀ ਕੌਣ ਹੈਗਾ?
ਡੈਡੀ,
ਨਾ, ਮੈਂ ਤਾਂ ਜਾਣਾ।
ਤੁਸੀਂ ਇੱਕ ਵਾਰ ਮੁੰਡੇ ਦੀ ਗੱਲ ਤਾਂ ਸੁਣ ਲਓ।
ਜਿਵੇਂ ਤੁਸੀਂ ਕਹੋਗੇ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰੂੰਗਾ। ਜਿੱਥੇ ਤੁਸੀਂ ਕਹੋਗੇ ਮੈਂ ਉੱਥੇ ਹੀ ਵਿਆਹ ਕਰਾਉਂਗਾ, ਪਰ ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ। ਮੇਰਾ ਤੁਹਾਡੇ ਬਿਨਾਂ ਹੈ ਹੀ ਕੌਣ? ਜੇ ਤੁਸੀਂ ਚਲੇ ਗਏ ਮੈਂ ਤਾਂ ਜਿਉਂਦੇ ਜੀ ਮਰ ਜਾਊਂਗਾ। ਡੈਡੀ, ਮੈਨੂੰ ਮਾਫ ਕਰ ਦਿਓ, ਇਹ ਆਖਰੀ ਗਲਤੀ ਹੈ ਮੇਰੀ। ਡੈਡੀ,
ਜਾ ਵਗ ਜਾ, ਅੰਦਰ ਵਗ ਜਾ, ਕੋਈ ਨਾ, ਮਾਫ ਕਰਤਾ।
ਆਏਂ ਨਾ ਕਰੋ ਡੈਡੀ, ਪਲੀਜ਼।
ਕੋਈ ਨਾ,
ਮੈਥੋਂ ਗਲਤੀ ਹੋ ਗਈ।
ਕੋਈ ਨਾ, ਖੜਾ ਹੋ ਜਾ, ਜਾ ਲੈ ਜਾ ਇਹਨੂੰ ਮੁੰਡੇ ਨੂੰ ਅੰਦਰ। ਵਗ ਜਾ।